ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਨਵਾਂਸ਼ਹਿਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਦੋ ਜੁਲਾਈ ਨੂੰ ਪਿੰਡ ਕੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਸੀ। ਉਹਦੇ ਵਿੱਚ ਇੱਕ ਦੋਸ਼ੀ ਕਰਨ ਗੰਗੜ, ਜਿਹੜੇ ਜਿਹਨੂੰ ਕਿ ਰਿਮਾਂਡ ਦੇ ਉੱਤੇ ਲਿਆ ਗਿਆ ਸੀ ਤੇ ਉਹਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਕਿ ਉਹਨੇ ਇੱਥੇ ਵੈਪਨ ਜਿਹੜਾ ਹੈਗਾ ਛੁਪਾ ਕੇ ਰੱਖਿਆ। ਜਦੋਂ ਸਾਡੀ ਪੁਲਿਸ ਪਾਰਟੀ ਉਹ ਵੈਪਨ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹ- ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਉਹ ਅਫੀਸ਼ੀਅਲ ਗੱਡੀ ਹੈਗੀ ਐਸ ਐਚ ਦੀ, ਉਸ ਦੇ ਉੱਤੇ ਲੱਗਿਆ। ਜਦੋਂ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ ਹੈ।
ਕਿਹੜੇ ਲੱ- ਅਹ ਕਿਹੜੇ ਪੈਰ ਚ ਲੱਗਿਆ ਸਰ?
ਰਾਈਟ ਰਾਈਟ ਲੈਗ ਦੇ ਵਿੱਚ ਉਹਨੂੰ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਮੈਡੀਕਲ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਹੈਗਾ। ਤੇ ਮੈਂ ਦੱਸਣਾ ਚਾਹਾਂਗਾ, ਇਹ ਜਿਹੜਾ ਦੋਸ਼ੀ ਇੰਜਰਡ ਹੋਇਆ ਹੈਗਾ, ਇਸ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਇਰਾਦਾ ਕਤਲ ਦੇ ਤੇ ਆਰਮਜ਼ ਐਕਟ ਦੇ ਉੱਤੇ। ਤੇ ਅਸੀਂ ਅੱਗੇ ਦੀ ਜਿਹੜੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜਾ ਕਤਲ ਅ, ਦਾ ਕੇਸ ਹੋਇਆ, ਇਹਦੇ ਵਿੱਚ ਇੱਕ ਹੋਰ ਦੋਸ਼ੀ ਹੈਗਾ ਜੈਂਕੀ, ਜਿਹੜਾ ਮੌਕੇ ਤੇ ਪ੍ਰੈਜ਼ੈਂਟ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਹੈ।
ਅ, ਕੁੱਲ ਕਿ
ਪਾਸੇ ਦੋ ਦੋ ਫਾਇਰ ਹੋਏ ਜੀ ਤੇ ਜਿਹੜਾ ਉਹਦਾ ਇੱਕ ਫ- ਅ, ਸਾਡਾ ਪੁਲਿਸ ਪਾਰਟੀ ਦਾ ਇੱਕ ਫਾਇਰ ਹੈ ਉਹਦੇ ਨਾਲ ਕਿ ਜਿਹੜਾ ਜਿੱਥੇ ਦੋਸ਼ੀ ਫਾਇਰ ਕਰਦਾ ਉਹ ਹਾਈਲਾਈਟ ਹੋ ਜਾਂਦਾ। ਇਹ ਨਹੀਂ ਕਿ ਹੋਰ ਰਿਕਵਰੀਜ਼ ਹੋ ਨਹੀਂ ਰਹੀਆਂ। ਜਿਹੜੀਆਂ ਹੋਰ ਰਿਕਵਰੀਜ਼ ਹੁੰਦੀਆਂ, ਸਾਡੇ ਬੜੇ ਕੇਸਸ 'ਚ ਰਿਕਵਰੀ ਹੋ ਰਹੀਆਂ, ਬਹੁਤ ਪਾਸੇ ਹੁੰਦੀਆਂ, ਬਟ ਉਹ ਹਾਈਲਾਈਟ ਨਹੀਂ ਹੁੰਦਾ ਹੈ।
ਕੀ ਕਿਆ ਕਿਆ ਰਿਕਵਰੀ ਹੋਈ ਸਰ ਹਲੇ?
ਇਹਦੇ ਵਿੱਚ ਜਿਹੜਾ ਵੈਪਨ ਹੈਗਾ, ਇੱਕ ਬੱਤੀ ਬੋਰ ਦਾ ਵੈਪਨ ਹੈਗਾ ਤੇ ਉਹਨੂੰ ਅਸੀਂ ਚੈੱਕ ਕਰਾਂਗੇ ਫੋਰੈਂਸਿਕ ਤੋਂ ਬੁਲਾ ਕੇ ਕਿ ਉਹਦੇ 'ਚ ਕਿੰਨੇ ਜਿਹੜੇ ਲਾਈਵ ਰਾਉਂਡਸ ਹੈਗੇ, ਉਹ ਸਾਰੀ ਸਾਡੀ ਰਿਕਵਰੀ ਹੋਈ।
ਕਾਰਤੂਸ ਵੀ ਕਾਰਤੂਸ ਮਿਲਿਆ ਸਰ ਸਾਥ ਵਿੱਚ?
ਇੱਕ ਖਾਲੀ ਖੋਲ ਹੈਗਾ, ਬਾਕੀ ਉਹ ਵੈਪਨਸ ਚੈੱਕ ਕਰਾਂਗੇ ਕਿੰਨੇ ਲਾਈਵ ਰਾਉਂਡਸ 'ਚ ਹੈਗੇ।
ਇਹ ਪਿਸਟਲ ਸੀਗਾ ਸਰ?
ਹਾਂਜੀ ਹਾਂ, ਬੱਤੀ ਬੋਰ ਦਾ।
ਕਿਤਨੀ ਅ, ਕਿਤਨੇ ਗੋਲੀ ਸੀਗੇ ਸਰ ਉਸਮੇਂ ਲੋਡਡ ਜਿਹੜਾ ਮੈਗਜ਼ੀਨ ਚ ਕਰੋ ਛੇ ਸੱਤ ਗੋਲੀ ਤਾਂ ਹੁੰਦੀ ਹੈ ਸਰ ਨਾ?
ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਐਵੀਡੈਂਸ ਹੈਗਾ ਸਾਹਮਣੇ ਹੀ ਪਿਆ। ਅਸੀਂ ਉਹਨੂੰ ਚੈੱਕ ਕਰਾਵਾਂਗੇ ਬਿਲਕੁਲ ਕਿ ਕਿੰਨੀਆਂ ਉਹ 'ਚ ਲਾਈਵ ਰਾਉਂਡਸ ਹੈ। ਜਿੰਨੇ ਉਹ ਤੋਂ ਫਾਇਰ ਹੋਏ, ਅਸੀਂ ਤੁਹਾਨੂੰ ਆਲਰੇਡੀ ਬਰੀਫ ਕਰਤਾ।
ਸਰ, ਸਰਕਾਰੀ ਗੱਡੀ ਤੇ ਵੀ ਕੋਈ ਗੋਲੀ ਵੱਜੀ ਹੈ ਜੀ?
ਬਿਲਕੁਲ ਜੀ, ਇੱਕ ਜਿਹੜਾ ਉਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਉਹ ਇੱਕ ਸਰਕਾਰੀ ਗੱਡੀ ਦੇ ਉੱਤੇ ਲੱਗਿਆ ਹੈ।
ਜੀ, ਕੋਈ ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ ਜੀ ਨਹੀਂ, ਪੁਲਿਸ ਮੁਲਾਜ਼ਮ ਦਾ ਬਚਾਅ ਹੋ ਗਿਆ, ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ।
ਔਰ ਵੀ ਕੋਈ ਬਰਾਮਦਗੀ ਕਰਨੀ ਸਰ, ਦੂਜੇ ਜਿਹੜੇ ਬੰਦੇ ਔਰ ਨੇ ਚੈਂਕੀ ਜਿਹੜੇ ਲਿਆਏ ਤੁਸੀਂ?
ਆ ਬਿਲਕੁਲ ਜੀ ਬਿਲਕੁਲ, ਜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੋਈ ਆਏਗਾ ਕਿ ਇਹਨਾਂ ਨੇ ਕਿਤੇ ਵੈਪਨ ਰੱਖਿਆ ਜਾਂ ਹੋਰ ਕੋਈ ਗੱਲਬਾਤ ਹੈ ਤਾਂ ਅਸੀਂ ਬਿਲਕੁਲ ਉਹਦੀ ਬਰਾਮਦਗੀ ਕਰਾਵਾਂਗੇ।
ਸਰ।